ਓਏ ਜੱਗੂ ਖੜ ਗਏ, ਓਏ ਹਾਕਮ ਵਾਲੀਆ ਖੜਾ, ਉਹ ਦੇਖ ਕੇ ਹੱਥ ਲਾਈ, ਉਧਰ ਕੁਲਵੀਰ ਖੜਾ। ਏ ਠਾ, ਏ ਠਾ, ਏ ਠਾ, ਸਵਾਦ ਆ ਓਏ ਜੱਫੇ ਤੇ ਜੱਫਾ, ਠਾ ਜੱਫਾ, ਆ ਸਵਾਦ ਆਉਂਦਾ ਓਏ ਕੁਲਵੀਰ, ਮੇਲਾ ਬਣ ਗਿਆ ਓਏ, ਜੱਗੂ ਨੇ ਮੇਲਾ ਬਣਾਤਾ। ਉਹ ਦੇਖਾਂਗੇ ਓਏ ਕੁਲਵੀਰ ਤੇ ਓਏ ਜੱਗੂ ਖੜ ਗਏ, ਓਏ ਹਾਕਮ ਵਾਲੀਆ ਖੜਾ, ਉਹ ਦੇਖ ਕੇ ਹੱਥ ਲਾਈ, ਉਧਰ ਕੁਲਵੀਰ ਖੜਾ। ਏ ਠਾ, ਏ ਠਾ, ਏ ਠਾ, ਸਵਾਦ ਆ ਓਏ ਜੱਫੇ ਤੇ ਜੱਫਾ, ਠਾ ਜੱਫਾ, ਆ ਸਵਾਦ ਆਉਂਦਾ ਓਏ ਕੁਲਵੀਰ, ਮੇਲਾ ਬਣ ਗਿਆ ਓਏ, ਜੱਗੂ ਨੇ ਮੇਲਾ ਬਣਾਤਾ। ਉਹ ਦੇਖਾਂਗੇ ਓਏ ਕੁਲਵੀਰ ਤੇ ਓਏ ਜੱਗੂ, ਓਏ ਜੱਗੂ ਖੜ ਗਏ, ਓਏ ਹਾਕਮ ਵਾਲੀਆ ਖੜਾ, ਉਹ ਦੇਖ ਕੇ ਹੱਥ ਲਾਈ, ਉਧਰ ਕੁਲਵੀਰ ਖੜਾ। ਏ ਠਾ, ਏ।